Ding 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 ring ding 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 ding.
ਉਹ ਹਾਂ ਭਾਈ ਕੁੜੀਏ, ਕੀ ਗੱਲ ਹੋ ਗਈ? ਦਸ ਦਿਨ ਹੋ ਗਏ ਤੈਨੂੰ ਫੋਨ ਕਰਦੀ ਨੂੰ, ਮਿਲ ਕੇ ਜਾਣ ਨੂੰ। ਹੋਣਾ ਕੀ ਹੈ ਵੀਰ ਜੀ, ਵਧਾਈਆਂ ਹੋ ਗਈਆਂ ਤੁਹਾਨੂੰ। ਉਹ ਕੀ ਗੱਲ ਭਾਈ ਕੁੜੀਏ, ਮੱਝ ਮੁੱਝ ਚੂਪੀ ਆਪਣੀ? ਨਾ ਨਾ ਵੀਰ ਜੀ, ਮੈਂ ਕਾਹਨੂੰ ਸੂਈ ਆ, ਸੁੱਕੇ ਨੂੰ ਆਪਣੇ ਨੂੰ ਸਾਢੇ ਸੱਤ ਬੈਂਡ ਆ ਗਏ। ਓਹੋ, ਉਹ ਇਹਦੇ ਭਾਈ ਸਾਢੇ ਸੱਤ ਬੈਂਡਾਂ ਤੋਂ ਦੱਸ ਕੀ ਲੈਣਾ, ਇਹਦੇ ਨਾਲੋਂ ਤਾਂ ਘਰੇ ਮੈਚ ਚੂਪਾਂ ਦੀ ਦੁੱਧ ਲੱਸੀ ਹੋ ਜਾਂਦਾ ਖੁੱਲਾ। ਉਹ ਕੀ ਗੱਲ ਭਾਈ ਰਿਸ਼ਤੇਦਾਰਾ, ਮੈਨੂੰ ਤੂੰ ਬੰਦਿਆਂ 'ਚ ਨਹੀਂ ਗਿਣਦਾ? ਬੈਂਡ ਬਹੁਤ ਔਖੇ ਆਏ ਨੇ, ਮਿਹਨਤ ਬਹੁਤ ਕੀਤੀ ਆ ਮੈਂ। ਉਹ ਹੁਣ ਭਾਈ ਕੁੜੀਏ ਗੱਲ ਦੱਸ ਤੂੰ ਪੂਰੀ, ਹੁਣ ਕਰਨਾ ਕੀ ਆ, ਬਾਹਰੇ ਭੇਜਣਾ ਇਹਨੂੰ? ਹਾਂ ਹਾਂ ਵੀਰ ਜੀ, ਬਾਹਰ ਹੀ ਭੇਜਣਾ, ਜੇ ਕੋਈ ਪੈਸਿਆਂ ਦਾ ਹੀਲਾ ਹੋ ਜੇ ਆਪਣਾ। ਉਹ ਕੋਈ ਨਹੀਂ ਕੋਈ ਨਹੀਂ ਰਿਸ਼ਤੇਦਾਰਾ, ਘਬਰਾਈ ਨਾ, ਪੈਸਿਆਂ ਦੀ ਫਿਕਰ ਨਾ ਕਰੀ, ਜਾਣ ਸਾਰ ਤਲੀਆਂ ਵੱਢ ਦੂੰ ਪੈਸਿਆਂ ਦੀ, ਤਾਂ ਸਾਂਭਣ ਵਾਲਾ ਬਣੀ ਤੂੰ। ਉਹ ਗੱਲ ਸੁਣ ਲੈ ਭਾਈ ਕੁੜੀਏ, ਪੈਸਿਆਂ ਦੀ ਕੋਈ ਗੱਲ ਨਹੀਂ, ਆ ਪਿਆ ਭਰਿਆ ਪੀਪਾ ਪੈਸਿਆਂ ਦਾ। ਜਿਹੜੇ ਨਿਆਈ ਵਾਲੇ ਕਿੱਲੇ ਤੁਹਾਡੇ ਨਾਂ ਲੱਗਦੇ ਨੇ, ਉਹਦੀ ਭਾਈ ਰਜਿਸਟਰੀ ਕਰਾ ਦਿਓ ਪਹਿਲਾਂ। ਲੰਗੜੇ ਘੋੜੇ ਦੀ ਰੇਸ ਤੇ ਤਾਂ ਭਾਈ ਪੈਸੇ ਰਿਸਕ ਨਾਲ ਹੀ ਲਾਉਣੇ ਪੈਂਦੇ ਨੇ।
Subscribe now and press the bell icon. Never miss an update.